ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਜਿਹੜੀ ਹੈਗੀ ਚਟਣੀ ਦੀ ਵੀਡੀਓ ਬਣਾ ਕੇ ਤਿਆਰ ਕੀਤੀ ਹੈ। ਚਟਣੀ ਤਾਂ ਤੁਸੀਂ ਬਹੁਤ ਤਰ੍ਹਾਂ ਦੀਆਂ ਖਾਧੀਆਂ ਹੋਣੀਆਂ ਹੈ, ਅੰਬ ਦੀ ਚਟਣੀ ਖਾਧੀ, ਪੁਦੀਨੇ ਦੀ ਚਟਣੀ, ਬੈਂਗਣਾਂ ਦੀ ਚਟਣੀ, ਪਤਾ ਨਹੀਂ ਕਿੰਨੇ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਚਟਣੀਆਂ ਬਣਾਈਆਂ ਜਾਂਦੀਆਂ ਹਨ ਤੇ ਤੁਸੀਂ ਖਾਧੀ ਵੀ ਜ਼ਰੂਰ ਹੋਣੀ ਹੈ। ਅੱਜ ਜਿਹੜੀ ਹੈਗੀ ਅਸੀਂ ਇੱਕ ਅਲੱਗ ਫਲੇਵਰ ਦੀ ਜਿਹੜੀ ਹੈਗੀ ਚਟਣੀ ਬਣਾ ਕੇ ਤਿਆਰ ਕੀਤੀ ਹੈ। ਉਹ ਚਟਣੀ ਕੀਤੀ ਹੈ ਕਾਲੇ ਚਨਿਆਂ ਦੀ ਚਟਣੀ। ਕਦੇ ਤੁਸੀਂ ਸੁਣਿਆ ਕਿ ਕਾਲੇ ਚਨਿਆਂ ਦੀ ਚਟਣੀ ਵੀ ਬਣਾਈ ਜਾ ਸਕਦੀ ਹੈ? ਸਬਜ਼ੀਆਂ ਤਾਂ ਬਹੁਤ ਖਾਧੀਆਂ ਹੋਣੀਆਂ, ਕਦੇ ਚਟਣੀ ਖਾਧੀ ਹੈ? ਜੇ ਨਹੀਂ ਖਾਧੀ ਹੈ ਤਾਂ ਇੱਕ ਵਾਰ ਇਹ ਕਾਲੇ ਚਨਿਆਂ ਦੀ ਚਟਣੀ ਬਣਾ ਕੇ ਜ਼ਰੂਰ ਦੇਖਿਓ। ਜਿਹੜੀ ਅਸੀਂ ਇਹ ਚਟਣੀ ਬਣਾ ਕੇ ਤਿਆਰ ਕੀਤੀ ਹੈ, ਕਾਲੇ ਚਨੇ ਤੇ ਕੱਚੇ ਅੰਬ ਦੀ ਚਟਣੀ। ਸੁਣਿਆ ਤੁਸੀਂ ਕਦੇ ਕਿ ਕਾਲੇ ਚਨੇ ਤੇ ਕੱਚੇ ਅੰਬ ਦੀ ਚਟਣੀ ਜਿਹੜੀ ਹੈਗੀ ਹੈ ਬਣਾਈ ਜਾ ਸਕਦੀ ਹੈ? ਇਹ ਚਟਣੀ ਜਿਹੜੀ ਹੈਗੀ ਹੈ ਇੱਕ ਅਲੱਗ ਫਲੇਵਰ ਦੀ ਬਣ ਕੇ ਤਿਆਰ ਹੁੰਦੀ ਹੈ। ਇਸ ਚਟਣੀ ਨੂੰ ਤੁਸੀਂ ਹਫ਼ਤੇ ਦਸ ਦਿਨ ਵਾਸਤੇ ਸਟੋਰ ਕਰਕੇ ਵੀ ਰੱਖ ਸਕਦੇ। ਇਹ ਚਟਣੀ ਨੂੰ ਤੁਸੀਂ ਪਰੌਂਠੇ ਨਾਲ ਖਾ ਲਓ, ਚਾਵਲਾਂ ਨਾਲ ਖਾਓ, ਫੁਲਕੇ ਨਾਲ ਖਾਓ, ਇੰਨਾ ਵਧੀਆ ਟੇਸਟ ਆਉਂਦਾ। ਜੇ ਸਬਜ਼ੀ ਵੀ ਨਹੀਂ ਹੈਗੀ ਹੈ ਘਰ ਵਿੱਚ ਜਿਹੜੀ ਹੈ, ਬਣਾਉਣ ਨੂੰ ਮਨ ਨਹੀਂ, ਖਾਣ ਨੂੰ ਮਨ ਨਹੀਂ ਕਰਦਾ, ਬਣਾਉਣ ਨੂੰ ਮਨ ਨਹੀਂ ਕਰਦਾ, ਤਾਂ ਇਹ ਚਟਣੀ ਬਣਾ ਕੇ ਰੱਖਿਓ ਜ਼ਰੂਰ ਤੇ ਕਿੰਨੀ ਜ਼ਿਆਦਾ ਜਿਹੜੇ ਹੈਗੇ ਵਧੀਆ ਬਣਦੀ ਹੈ। ਜੇ ਤੁਸੀਂ ਇੱਕ ਜਾਂ ਦੋ ਫੁਲਕੇ ਖਾਣੇ ਹੋਵੇ ਤਾਂ ਇਹਦੇ ਨਾਲ ਚਟਣੀ ਨਾਲ ਤੁਸੀਂ ਤਿੰਨ ਤੋਂ ਚਾਰ ਫੁਲਕੇ ਜਿਹੜੀਆਂ ਹੈਗੀਆਂ ਖਾ ਸਕਦੇ ਹੋ। ਇਸ ਚਟਣੀ ਵਿੱਚ ਬਹੁਤੇ ਜਿਹੜੇ ਹੈਗੇ ਆਪਾਂ ਮਸਾਲੇ ਨਹੀਂ ਪਾਏ, ਸਿੰਪਲ ਜਿਹੇ ਤਰੀਕੇ ਨਾਲ ਜਿਹੜੀ ਹੈਗੀ ਇਹ ਬਣਾ ਕੇ ਤਿਆਰ ਕੀਤੀ ਹੈ। ਇਹ ਇਹ ਚਟਣੀ ਆਪਾਂ ਕਿਸ ਤਰ੍ਹਾਂ ਬਣਾ ਕੇ ਤਿਆਰ ਕੀਤੀ ਹੈ, ਆਓ ਕਰਦੇ ਆ ਵੀਡੀਓ ਸਟਾਰਟ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ HK Punjabi Kitchen ਨੂੰ, ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ। ਆਓ ਚੱਲਦੇ ਹੁਣ ਬਣਾਉਂਦੇ ਅਸੀਂ ਖੱਟੀ ਮਿੱਠੀ ਤੇ ਕੱਚੇ ਕਾਲੇ ਚਨੇ ਤੇ ਕੱਚੇ ਅੰਬ ਦੀ ਚਟਣੀ। ਅੱਜ ਜਿਹੜੀ ਆਪਾਂ ਚਟਣੀ ਬਣਾ ਕੇ ਤਿਆਰ ਕਰਾਂਗੇ ਹੈ, ਉਹਦੇ ਲਈ ਆਪਾਂ ਜਿਹੜੇ ਹੈਗੇ ਚਾਰ ਅੰਬ ਲੈ ਲਏ ਆ। ਇਹਨਾਂ ਦਾ ਤੁਸੀਂ ਛਿਲਕਾ ਜਿਹੜਾ ਹੈਗਾ ਉਤਾਰ ਵੀ ਸਕਦੇ ਆ ਜਾਂ ਇਸ ਤਰ੍ਹਾਂ ਇਹਨਾਂ ਦਾ ਛਿਲਕਾ ਬਿਨਾਂ ਛਿਲਕੇ ਤੇ ਵੀ ਜਿਹੜਾ ਹੈਗਾ ਇਹਦਾ ਕੱਦੂਕਸ ਕਰ ਲੈ ਕਰ ਸਕਦੇ ਹੋ। ਉੱਪਰਲੇ ਜਿਹੜੇ ਆਪਾਂ ਇਹਨਾਂ ਡੰਡੇ ਛਿੱਲ ਲਈਆਂ ਤੇ ਹੁਣ ਅਸੀਂ ਇਹਨਾਂ ਦਾ ਜਿਹੜਾ ਹੈਗਾ ਕੱਦੂਕਸ ਕਰ ਲੈਂਦੇ ਆ। ਜਿਹੜਾ ਕੱਦੂਕਸ ਕਰਨਾ ਬਰੀਕ ਸਾਈਡ ਤੇ ਨਹੀਂ ਕਰਨਾ, ਇਸ ਤਰ੍ਹਾਂ ਮੋਟੇ ਸਾਈਡ ਤੇ ਜਿਹੜਾ ਹੈਗਾ ਕੱਦੂਕਸ ਜਿਹੜਾ ਕਰ ਲੈਣਾ ਇਹਦਾ। ਜਿਹੜੇ ਅੰਬ ਲੈਣੇ ਆ ਤੁਸੀਂ ਘੱਟ ਜ਼ਿਆਦਾ ਲੈ ਸਕਦੇ ਹੋ, ਜ਼ਿਆਦਾ ਚਟਣੀ ਬਣਾਉਣੀ ਤੁਸੀਂ ਜਿਹੜੇ ਹੈਗੇ ਆ ਜ਼ਿਆਦਾ ਅੰਬ ਲੈ ਸਕਦੇ ਹੋ। ਚਟਣੀ ਤਾਂ ਤੁਸੀਂ ਬਹੁਤ ਖਾਧੀ ਹੋਣੀ ਹੈ, ਕਦੇ ਚਨਿਆਂ ਨਾਲ ਹੀ ਕਾਲੇ ਚਨੇ ਜਾਂ ਚਿੱਟੇ ਚਨੇ ਜਿਹੜੇ ਹੈਗੇ ਉਹਦੇ ਨਾਲ ਇਸ ਤਰ੍ਹਾਂ ਚਟਣੀ ਕਦੇ ਨਹੀਂ ਬਣਾਈ ਹੋਣੀ ਅੰਬਾਂ ਦੀ ਚਟਣੀ। ਆਪਾਂ ਜਿਹੜੇ ਹੈਗੇ ਸਾਰੇ ਅੰਬਾਂ ਦਾ ਕੱਦੂਕਸ ਕਰ ਲੈਂਦੇ ਆ।
ਸਾਰੇ ਜਿਹੜੇ ਅੰਬ ਸੀਗੇ, ਅਸੀਂ ਇਹਨਾਂ ਦਾ ਕੱਦੂਕਸ ਇਹਦਾ ਕਰ ਲਿਆ। ਇਹਦਾ ਛਿਲਕਾ ਮੈਂ ਤਾਂ ਨਹੀਂ ਉਤਾਰਿਆ, ਜਿਹੜੇ ਸਾਡੇ ਅੰਬ ਸੀਗੇ ਨਾ, ਇਹ ਕਲਮੀ ਅੰਬ ਜਿਹਨੂੰ ਬੋਲਿਆ ਜਾਂਦਾ, ਜਿਹੜੇ ਮਿੱਠੇ ਹੁੰਦੇ ਆ, ਇਹ ਉਹ ਵਾਲੇ ਅੰਬ ਸੀਗੇ। ਜੇ ਤੁਹਾਡੇ ਖੱਟੇ ਜ਼ਿਆਦਾ ਅੰਬ ਹੈ ਤਾਂ ਉਹਨਾਂ ਦਾ ਛਿਲਕਾ ਜਿਹੜਾ ਉਤਾਰ ਲਿਓ। ਜੇ ਇਸ ਤਰ੍ਹਾਂ ਦੇ ਦੂਜੇ ਅੰਬ ਹੈ, ਮਿੱਠੇ ਅੰਬ ਹੈ, ਤਾਂ ਛਿਲਕਾ ਇਹਦਾ ਬੇਸ਼ੱਕ ਤੁਸੀਂ ਨਾ ਉਤਾਰਿਓ। ਹੁਣ ਚੱਲਦੇ ਅਸੀਂ ਗੈਸ ਵੱਲ। ਇਸ ਚਟਣੀ ਲਈ ਜਿਹੜੇ ਸਾਨੂੰ ਹੋਰ ਚਾਹੀਦੇ ਆ ਚਨੇ। ਚਨੇ ਜਿਹੜੇ ਹੈਗੇ ਆ, ਅਸੀਂ ਰਾਤ ਨੂੰ ਅਸੀਂ ਭੇ ਕੇ ਰੱਖ ਲਏ ਵੇ। ਹੁਣ ਇਹ ਕਾਫੀ ਜਿਹੜੇ ਹੈਗੇ ਆ ਸੌਫਟ ਹੋ ਚੁੱਕੇ ਆ ਇਹ। ਇਹ ਆਪਾਂ ਕੁਛ ਜਿਹੜੇ ਹੈਗੇ ਆ, ਤੁਸੀਂ ਕਾਲੇ ਚਨੇ ਵੀ ਲੈ ਸਕਦੇ ਹੋ ਜਾਂ ਇਸ ਤਰ੍ਹਾਂ ਜਿਹੜੇ ਹੈਗੇ ਆ, ਮੈਂ ਕੁਛ ਵਿੱਚ ਕਾਲੇ ਚਨੇ ਪਾ ਲਏ ਆ ਤੇ ਕੁਛ ਜਿਹੜੇ ਹੈਗੇ ਚਿੱਟੇ ਚਨੇ ਲੈ ਲਏ ਆ। ਇਹਨਾਂ ਨੂੰ ਰਾਤ ਭਰ ਭਗੋ ਕੇ ਇਹਨਾਂ ਨੂੰ ਰੱਖ ਲਓ ਤਾਂ ਸਵੇਰ ਨੂੰ ਐਨ ਇਹ ਜਿਹੇ ਸੌਫਟ ਹੋ ਜਾਂਦੇ ਆ। ਜੇ ਤੁਸੀਂ ਨਾ ਭੇਣੇ ਹੋਵਾ ਤਾਂ ਤੁਸੀਂ ਇਹਨਾਂ ਨੂੰ ਦੋ ਸੀਟੀਆਂ ਵੀ ਮਰਾ ਸਕਦੇ। ਇਹਦੇ ਲਈ ਅਸੀਂ ਜਿਹੜੇ ਹੈਗੇ ਆ ਪਿਆਜ਼ ਇਸ ਤਰ੍ਹਾਂ ਦੇ ਲੰਬੇ ਲੰਬੇ ਲੱਛੇ ਲੱਛੇਦਾਰ ਇਹਨਾਂ ਦੀ ਕਟਿੰਗ ਕਰ ਲਈ ਹੈ। ਹੋਰ ਅਸੀਂ ਜਿਹੜਾ ਹੈਗਾ ਇਹਦੇ ਲਈ ਲਸਣ ਲਿਆ ਤੇ ਲਾਲ ਮਿਰਚਾਂ ਜਿਹੜੀਆਂ ਹੈਗੀਆਂ ਇਹ ਲਈਆਂ ਹੈ, ਹਰੀ ਮਿਰਚ। ਤੁਸੀਂ ਇਹਨਾਂ ਦੇ ਲਈ ਜਿਹੜੇ ਹੈਗੇ ਆ ਕਾਲੇ ਚਨੇ ਵੀ ਜਿਹੜੇ ਹੈਗੇ ਲਾ ਲੈ ਸਕਦੇ। ਆਪਾਂ ਜਿਹੜੇ ਚਨੇ ਲਏ ਆ, ਛੋਟੀ ਆਹ ਵਾਲੀ ਜਿਹੜੀ ਹੈਗੀ ਇੱਕ ਕਟੋਰੀ ਅਸੀਂ ਚਨਿਆਂ ਦੀ ਲਈ ਹੈ। ਹੁਣ ਥੋੜ੍ਹੇ ਜਿਹੇ ਇਹਦੇ ਲਈ ਅਸੀਂ ਡਰਾਈ ਫਰੂਟ ਲਏ ਆ, ਮਗਜ ਲਏ ਆ ਤੇ ਬਦਾਮ ਤੇ ਦਾਖਾਂ ਤੇ ਥੋੜ੍ਹਾ ਜਿਹਾ ਜਿਹੜਾ ਹੈਗਾ ਗੁੜ ਲਿਆ ਹੈ। ਹੋਰ ਅਸੀਂ ਇਹਦੇ ਲਈ ਜਿਹੜੇ ਹੈਗੇ ਮਸਾਲੇ ਹੈ ਲਏ ਆ, ਅਜਵੈਣ, ਸੌਂਫ, ਧਨੀਆ, ਕਲੌਂਜੀ, ਜੀਰਾ, ਹਿੰਗ, ਸਰ੍ਹੋਂ ਦੇ ਦਾਣੇ, ਨਮਕ ਤੇ ਹਲਦੀ। ਜੇ ਤੁਸੀਂ ਇਹਦੇ ਵਿੱਚ ਹਰੀ ਮਿਰਚ ਨਹੀਂ ਪਾਣੀ ਚਾਹੁੰਦੇ ਆ ਤਾਂ ਤੁਸੀਂ ਜਿਹੜੀ ਹੈਗੀ ਹੈ ਲਾਲ ਮਿਰਚ ਦਾ ਪਾਊਡਰ ਵੀ ਪਾ ਸਕਦੇ ਹੋ ਤੇ ਦੋਹੇ ਚੀਜ਼ਾਂ ਵੀ ਤੁਸੀਂ ਪਾ ਸਕਦੇ, ਹਰੀ ਮਿਰਚ ਵੀ ਪਾ ਸਕਦੇ ਥੋੜ੍ਹੀ ਜਿਹੀ ਤੇ ਥੋੜ੍ਹੀ ਜਿਹੀ ਜਿਹੜੀ ਹੈਗੀ ਹੈ ਲਾਲ ਮਿਰਚ ਦਾ ਵੀ ਪਾਊਡਰ ਪਾ ਸਕਦੇ। ਜਿਹੜੀ ਇਹ ਚਟਣੀ ਹੈਗੀ ਹੈ ਬਹੁਤ ਜ਼ਿਆਦਾ ਵਧੀਆ ਬਣਦੀ। ਅੰਬ ਦੀ ਚਟਣੀ ਤਾਂ ਤੁਸੀਂ ਬਥੇਰੀ ਵਾਰ ਬਣਾ ਬਣਾ ਕੇ ਖੱਟੀ ਮਿੱਠੀ ਚਟਣੀ ਖਾਧੀ ਹੋਣੀ। ਇੱਕ ਵਾਰ ਇਹ ਚਨੇ ਵਾਲੀ ਚਟਣੀ ਜ਼ਰੂਰ ਬਣਾ ਕੇ ਦੇਖਿਓ, ਕਿੰਨੀ ਜ਼ਿਆਦਾ ਟੇਸਟੀ ਬਣਦੀ, ਥੋੜ੍ਹਾ ਜਿਹਾ ਅਲੱਗ ਫਲੇਵਰ ਦੀ ਬਣ ਕੇ ਤਿਆਰ ਹੁੰਦੀ ਹੈ। ਗੈਸ ਤੇ ਆਪਾਂ ਪੈਨ ਰੱਖ ਲਿਆ ਹੈ, ਕੋਈ ਵੀ ਲੈ ਸਕਦੇ ਕੜਾਹੀ, ਪੈਨ ਤੁਸੀਂ। ਇਹਦੇ ਵਿੱਚ ਆਪਾਂ ਜਿਹੜਾ ਹੈਗਾ ਸਰ੍ਹੋਂ ਦਾ ਤੇਲ ਪਾਉਣਾ। ਜਿਹੜੀ ਚਟਣੀ ਬਣਾਉਣੀ ਹੈ ਨਾ, ਕੋਈ ਇਹਦੇ ਲਈ ਹੋਰ ਤੇਲ ਤੁਸੀਂ ਨਾ ਯੂਜ਼ ਕਰਿਓ, ਸਿਰਫ ਸਰ੍ਹੋਂ ਦਾ ਜਿਹੜਾ ਤੇਲ ਹੈਗਾ ਇਹਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਚਨਿਆਂ ਦੀ ਚਨਿਆਂ ਦਾ ਅਚਾਰ ਤਾਂ ਤੁਸੀਂ ਬਹੁਤ ਖਾਧਾ, ਬਣਾਇਆ ਹੋਣਾ ਤੇ ਖਾਧਾ ਵੀ ਹੋਣਾ ਤੇ ਵੀਡੀਓ ਵੀ ਦੇਖਿਆ ਵੀ ਹੋਣਾ। ਅੱਜ ਅਸੀਂ ਜਿਹੜੀ ਹੈਗੀ ਹੈ ਇਹਨਾਂ ਦੀ ਚਟਣੀ ਬਣਾਉਣੀ ਹੈ। ਇਹਦੇ ਲਈ ਜਿਹੜੀ ਹੈਗੀ ਆਪਾਂ ਸਰ੍ਹੋਂ ਦਾ ਤੇਲ ਲੈ ਲਿਆ, ਡੇਢ ਕੁ ਕੜਛੀ ਆਪਾਂ ਲੈਣੀ ਹੈ, ਜ਼ਿਆਦਾ ਨਹੀਂ ਲੈਣਾ ਹੈਗਾ ਇਹ ਤੇਲ ਨੂੰ ਵੀ। ਹੁਣ ਇਹਨੇ ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲੈਣਾ ਇਹਨੂੰ। ਜੇ ਕੋਈ ਵੀ ਤੁਸੀਂ ਚਟਣੀ ਜਾਂ ਬਣਾਉਣੀ ਹੋਵਾ ਜਾਂ ਤੁਸੀਂ ਅਚਾਰ ਪਾਉਣਾ ਹੋਵਾ, ਇਹਦੇ ਲਈ ਸਿਰਫ ਨਾ ਸਰ੍ਹੋਂ ਦਾ ਤੇਲ ਹੀ ਜਿਹੜਾ ਹੈਗਾ ਇਸਤੇਮਾਲ ਕਰਿਓ। ਹੋਰ ਰਿਫਾਇੰਡ ਤੇਲ ਜਾਂ ਤੁਸੀਂ ਹੋਰ ਕੁਕਿੰਗ ਜਿਹੜਾ ਤੇਲ ਆਇਲ ਯੂਜ਼ ਕਰਦੇ ਉਹ ਨਾ ਯੂਜ਼ ਕਰਿਓ, ਤਾਂ ਇਹ ਸਿਰਫ ਸਰ੍ਹੋਂ ਦੇ ਤੇਲ ਵਿੱਚ ਹੀ ਜਿਹੜੇ ਹੈਗੇ ਇਹਦਾ ਫਲੇਵਰ ਵਧੀਆ ਬਣ ਕੇ ਆਉਂਦਾ ਇਹਦਾ। ਇਹ ਤੇਲ ਹੈ ਜਿਹੜਾ ਸਾਡਾ ਗਰਮ ਹੋ ਗਿਆ, ਇਹਦੇ ਵਿੱਚ ਪਹਿਲਾਂ ਆਪਾਂ ਜਿਹੜਾ ਹੈਗਾ ਧਨੀਆ ਪਾ ਲੈਣਾ ਹੈ। ਕੁਛ ਮਸਾਲੇ ਜਿਹੜੇ ਹੈਗੇ ਆਪਾਂ ਪਹਿਲਾਂ ਪਾਣੇ ਆ ਤੇ ਕੁਛ ਮਸਾਲੇ ਜਿਹੜੇ ਹੈਗੇ ਬਾਅਦ ਵਿੱਚ ਪਾ ਲੈਣੇ ਆ।
ਹੁਣ ਇਹਦੇ ਵਿੱਚ ਪਿਆਜ਼ ਪਾ ਲੈਣੇ ਆ, ਚਨੇ ਜਿਹੜੇ ਹੈਗੇ ਇਹ ਪਾ ਲੈਣੇ ਆ, ਕੱਦੂਕਸ ਕੀਤੇ ਹੋਏ ਜਿਹੜੇ ਅੰਬ ਉਹ ਪਾ ਲੈਣੇ ਆ। ਪਹਿਲਾਂ ਜਿਹੜਾ ਹੈਗਾ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਛੇ ਤੋਂ ਪੰਜ ਤੋਂ ਛੇ ਮਿੰਟ ਇਹਨਾਂ ਨੂੰ ਪਕਾ ਲੈਣਾ ਹੈ। ਹੁਣ ਅਸੀਂ ਇਹਦੇ ਵਿੱਚ ਜਿਹੜੇ ਹੈਗੇ ਆ ਲਸਣ ਤੇ ਜਿਹੜੀ ਹਰੀਆਂ ਮਿਰਚਾਂ ਚੀਰੀਆਂ ਸੀਗੀਆਂ ਉਹ ਪਾ ਲੈਣੀਆਂ। ਚਾਰ ਪੰਜ ਕੁ ਮਿੰਟ ਹੋ ਗਏ ਆ। ਹੁਣ ਇਹਦੇ ਵਿੱਚ ਅਸੀਂ ਜਿਹੜੇ ਬਾਕੀ ਮਸਾਲੇ ਹੈਗੇ ਆ ਉਹ ਪਾ ਲੈਣੇ ਆ। ਗੈਸ ਦੇ ਮਸਾਲੇ ਪਾਉਣ ਤੋਂ ਬਾਅਦ ਜਿਹੜਾ ਗੈਸ ਹੈਗਾ ਬਿਲਕੁਲ ਲੋ ਕਰ ਲੈਣਾ, ਬਸ ਤੁਸੀਂ ਇਹਨਾਂ ਹੈਗਾ ਲੋ ਆਂਚ ਤੇ ਹੀ ਪਕਾਣੇ ਆ ਇਹ। ਪਹਿਲਾਂ ਆਪਾਂ ਫੁੱਲ ਆਂਚ ਤੇ ਜਿਸ ਪਕਾ ਲਿਆ ਹੈ, ਬਾਅਦ ਵਿੱਚ ਜਿਹੜਾ ਹੈਗਾ ਲੋ ਆਂਚ ਤੇ ਇਹਨੂੰ ਪਕਾ ਲਓ ਇਹਨੂੰ। ਪੰਜ ਛੇ ਮਿੰਟ ਹੋ ਗਏ। ਹੁਣ ਇਹਦੇ ਵਿੱਚ ਆਪਾਂ ਜਿਹੜਾ ਗੁੜ ਹੈਗਾ ਤੇ ਡਰਾਈ ਫਰੂਟ ਇਹ ਪਾ ਦੇਣਾ ਹੈ। ਜਿਹੜਾ ਗੁੜ ਹੈਗਾ ਆਪਾਂ ਦੇਸੀ ਜਿਹੜਾ ਸ਼ੱਕਰ ਬੋਲਦੇ ਆ, ਇਹਨੂੰ ਤੁਸੀਂ ਕੁੱਟ ਕੇ ਵੀ ਪਾ ਸਕਦੇ, ਜੇ ਸ਼ੱਕਰ ਹੈਗੀ ਤਾਂ ਸ਼ੱਕਰ ਪਾ ਸਕਦੇ ਹੋ, ਇਸ ਤਰ੍ਹਾਂ ਨਹੀਂ ਗੁੜ ਹੈਗਾ ਤਾਂ ਤੁਸੀਂ ਗੁੜ ਪਾ ਸਕਦੇ ਹੋ। ਜੇ ਅੰਬ ਜ਼ਿਆਦਾ ਖੱਟੇ ਆ ਤਾਂ ਤੁਸੀਂ ਜਿਹੜੇ ਹੈਗਾ ਜ਼ਿਆਦਾ ਪਾ ਸਕਦੇ। ਇਸ ਤਰ੍ਹਾਂ ਮੇਰੇ ਅੰਬ ਹੈ ਬਹੁਤ ਘੱਟ ਖੱਟੇ ਆ, ਇਸ ਲਈ ਮੈਂ ਥੋੜ੍ਹਾ ਜਿਹਾ ਜਿਹੜਾ ਹੈਗਾ ਇਹਦੇ ਵਿੱਚ ਇਹ ਆਪਾਂ ਦੇਸੀ ਗੁੜ ਪਾਇਆ ਹੈ। ਕੱਚੇ ਅੰਬ ਤੇ ਚਨਿਆਂ ਦੀ ਚਟਣੀ ਸਾਡੀ ਬਣ ਕੇ ਸਵਾਦ ਹੈ, ਇਹ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਇੱਕ ਵਾਰ ਇਸ ਤਰ੍ਹਾਂ ਦੀ ਚਟਣੀ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਚਨੇ ਪਾ ਕੇ ਦੂਜੀ ਚਟਨੀ ਤਾਂ ਬਹੁਤ ਬਣਾਈ ਹੈ, ਪਰ ਚਨੇ ਪਾ ਕੇ ਚਟਣੀ ਬਣਾ ਕੇ ਜ਼ਰੂਰ ਦੇਖਿਓ ਤੇ ਕਿੰਨੀ ਆਸਾਨ ਹੈ, ਕੁਝ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਸਾਨੂੰ। ਦਸ ਤੋਂ ਗਿਆਰਾਂ ਕੁ ਮਿੰਟ ਵਿੱਚ ਜਿਹੜੀ ਹੈਗੀ ਇਹ ਚਟਣੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਇਸ ਚਟਨੀ ਨੂੰ ਤੁਸੀਂ ਹਫ਼ਤੇ ਦਸ ਦਿਨ ਵਾਸਤੇ ਸਟੋਰ ਕਰਕੇ ਵੀ ਰੱਖ ਸਕਦੇ। ਇਹਨੂੰ ਪਰੌਂਠੇ ਨਾਲ ਖਾਓ ਤੁਸੀਂ, ਇਹਨੂੰ ਫੁਲਕੇ ਨਾਲ ਖਾਓ ਤੇ ਬਹੁਤ ਹੀ ਵਧੀਆ ਇਹਦਾ ਟੇਸਟ ਆਉਂਦਾ। ਚਾਵਲਾਂ ਨਾਲ ਖਾ ਲਓ ਤੇ ਹੋਰ ਜ਼ਿਆਦਾ ਜਿਹੜਾ ਹੈਗਾ ਇਹਦਾ ਟੇਸਟ ਇੰਨਾ ਵਧੀਆ ਆਉਂਦਾ। ਇੱਕ ਅਲੱਗ ਫਲੇਵਰ ਦੀ ਜਿਹੜੀ ਹੈਗੀ ਹੈ ਚਟਣੀ ਬਣ ਕੇ ਤਿਆਰ ਹੁੰਦੀ ਹੈ, ਸਬਜ਼ੀ ਵਾਂਗੂ ਜਿਹੜੀ ਹੁੰਦੀ ਹੈਗੀ ਹੈ ਚਨਿਆਂ ਦੀ ਪਾਈ, ਤੇ ਸਬਜ਼ੀ ਦਾ ਫਲੇਵਰ ਵੀ ਦਿੰਦੀ ਹੈ ਤੇ ਚਟਣੀ ਦਾ ਫਲੇਵਰ ਵੀ ਜਿਹੜੀ ਹੈਗੀ ਇਹ ਦਿੰਦੀ ਹੈ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜਾਂ ਸ਼ੇਅਰ ਜ਼ਰੂਰ ਕਰਨਾ ਹੈ।
ਮਿਲਦੇ ਹਾਂ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ, ਜਿਹਦੇ ਵਿੱਚ ਤੁਹਾਨੂੰ ਕੋਈ ਹੋਰ ਡਿਸ਼ ਬਣਾ ਕੇ ਦਿਖਾਵਾਂਗੇ।